ਨਮਸਕਾਰ ਦੋਸਤੋ, ਮੈਂ ਅਸ਼ੋਕ ਲਾਧੂਕਾ ਤੋਂ ਤੁਹਾਨੂੰ ਇਹ ਕੁਝ ਤਸਵੀਰਾਂ ਦਿਖਾ ਰਿਹਾ। ਲੰਘ ਰਹੇ ਸੀ ਇੱਥੋਂ ਆਪਾਂ ਖੇਤ ਤੋਂ। ਇਹ ਜੋ ਲਾਧੂਕਾ ਪਿੰਡ ਤਾਂ ਜੋ ਨਹਿਰ ਹੈਗੀ ਹੈ, ਨਹਿਰ ਦੇ ਨਾਲ ਨਾਲ ਪੱਕਾ ਜਿਹੜਾ ਹੈਗਾ ਰਸਤਾ ਬਣਿਆ ਹੋਇਆ। ਲੱਖੇ ਕੜਾਈਆਂ ਜਾ ਰਹੇ ਸੀ ਤਾਂ ਰਸਤੇ ਦੇ ਵਿੱਚ ਦੋਸਤੋ, ਇਹ ਸਾਨੂੰ ਇੱਕ ਆਰਗੈਨਿਕ ਖੇਤੀ ਕਹਿ ਸਕਦੇ ਹਾਂ ਕਿ ਥੋੜ੍ਹੇ ਜਿਹੇ ਪਲਾਟ ਦੇ ਵਿੱਚ ਇੱਥੇ ਕਮਾਂਦ ਲੱਗਿਆ ਹੈ, ਸ਼ਲਗਮ ਲੱਗਿਆ, ਮੂਲੀਆਂ ਲੱਗੀਆਂ ਨੇ, ਧਾਣੇ ਲੱਗੇ ਨੇ, ਤਾਂ ਪਿਆਜ਼ ਲੱਗੇ ਨੇ, ਤਾਂ ਹੋਰ ਵਿੱਚ ਅਮਰੂਦ ਵੀ ਵੇਖਣ ਨੂੰ ਮਿਲ ਰਹੇ ਨੇ। ਤਾਂ ਪਿੱਛੇ ਵੀ ਤੁਹਾਨੂੰ ਖੇਤ ਵਿਖਾਵਾਂਗੇ। ਤਾਂ ਆਪਾਂ ਗੱਲਬਾਤ ਸਾਂਝੀ ਕਰਦੇ ਹਾਂ। ਇਹ ਜਿਹੜੀ ਹੈ ਖੇਤੀ ਅੱਜ ਇਹ ਅਲੋਪ ਹੋ ਰਹੀ ਹੈ, ਜਿਹਨੂੰ ਆਪਾਂ ਕਮਾਂਦ ਕਹਿੰਦੇ ਸੀ, ਪੋਂਡਾ ਕਹਿੰਦੇ ਸੀ, ਅੱਜ ਖੰਡ ਨੇ ਘਰ ਘੇਰ ਲਿਆ। ਤਾਂ ਪਹਿਲਾਂ ਆਪਾਂ ਗੁੜ ਵਾਲੀ ਚਾਹ ਪੀਂਦੇ ਸੀ ਤੇ ਅੱਜ ਤੁਹਾਨੂੰ ਇਹ ਜਿਹੜੇ ਆਰਗੈਨਿਕ ਖੇਤੀ ਜਿਹੜੀ ਹੈ, ਜਿਹਦੇ ਵਿੱਚ ਖਾਦ ਸਪਰੇਅ ਲੱਗਦਾ, ਆਪ ਦੀ ਬਣਾ ਕੇ ਪਾਈ ਗਈ ਹੈ। ਤਾਂ ਇਸ ਤਰ੍ਹਾਂ ਜੇ ਸਾਰੇ ਕਿਸਾਨ ਕਰਨ ਲੱਗ ਪੈਣਗੇ, ਜੋ ਅੱਜ ਕੱਲ੍ਹ ਦੋਸਤੋ ਕਮਾਇਆ ਪੈਸਾ ਦਵਾਈਆਂ ਤੇ ਲੱਗ ਰਿਹਾ, ਜੇ ਇਹੋ ਜਿਹੀ ਖੇਤੀ ਕਰਾਂਗੇ, ਆਰਗੈਨਿਕ ਖੇਤੀ ਕਰਾਂਗੇ, ਤਾਂ ਆਪਾਂ ਆਪਦੀਆਂ ਨਸਲਾਂ, ਫਸਲਾਂ ਤੇ ਸਿਹਤਾਂ ਨੂੰ ਆਪਾਂ ਬਚਾ ਸਕਦੇ ਹਾਂ ਜੀ। ਖੇਤ ਦੇ ਵਿੱਚ ਤੁਹਾਨੂੰ ਲਾਲ ਸ਼ਲਗਮ ਦਿਖਾ ਰਹੇ ਹਾਂ। ਬਹੁਤ ਵਧੀਆ ਜੀ ਲਾਲ ਸ਼ਲਗਮ ਔਰ ਇਹ ਪੂਰਾ ਖੇਤ। ਤਾਂ ਦੂਸਰੇ ਪਾਸੇ ਤੁਹਾਨੂੰ ਅਸੀਂ ਜੋ ਤਕਨੀਕ ਦਿਖਾਣ ਜਾ ਰਹੇ ਹਾਂ, ਪਿੰਡ ਦੇ ਨਾਲ ਇੱਕ ਬੜੀ ਵਧੀਆ ਫਸਲ ਜਿਹਨੂੰ ਪੋਂਡਾ ਗੰਨਾ ਕਹਿੰਦੇ ਆ। ਤਾਂ ਕਰਾਉਂਦੇ ਹਾਂ ਦਰਸ਼ਨ ਤੁਹਾਨੂੰ। ਸਲਾਮ ਹੈ ਉਸ ਕਿਸਾਨ ਨੂੰ ਕਿ ਬੜਾ ਵਧੀਆ ਤਰੀਕੇ ਦੇ ਨਾਲ, ਜਿੱਦਾਂ ਆਪਾਂ ਫਸਲ ਪਾਲਦੇ ਹਾਂ, ਪਰ ਪੁੱਤਾਂ ਦੇ ਵਾਂਗੂ ਇਹ ਜੋ ਗੰਨਾ ਸੰਭਾਲਿਆ, ਕਿੰਨੀ ਸਾਫ਼ ਸਫਾਈ ਵਾਲਾ ਗੰਨਾ। ਤਾਂ ਆਪਾਂ ਮੈਨੂੰ ਲੱਗਦਾ ਹੈ ਉਹ ਜ਼ਿਮੀਂਦਾਰ ਵੀ ਜੇ ਕਿਸਾਨ ਹੈ, ਉਹ ਵਿੱਚ ਤੋਰ ਫੇਰਨ ਕਰਦੇ ਆ, ਗੱਲ ਕਰਨ ਦੀ ਕੋਸ਼ਿਸ਼ ਵੀ। ਤਾਂ ਆਪਾਂ ਕਿੰਨਾ ਸਮਾਂ ਹੋ ਗਿਆ ਵੀਰ ਨੂੰ ਇਹੋ ਜਿਹੀ ਖੇਤੀ ਕਰਦੇ ਨੂੰ, ਤਾਂ ਪਿੰਡ ਦੇ ਨਾਲ ਹੈ, ਕੀ ਨੁਕਸਾਨ ਹੁੰਦਾ, ਕਿਵੇਂ ਆ? ਮੈਨੂੰ ਲੱਗਦਾ ਪਰ ਬਾਈ ਨੇ ਪਤਾ ਨਹੀਂ ਵੇਚਿਆ ਕਿ ਕਿਸੇ ਨੇ ਕੋਈ ਹਰਕਤ ਕੀਤੀ ਆ, ਇਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਤਾਂ ਦੇਖ ਰਹੇ ਹੋ ਲਾਧੂਕਾ ਪਿੰਡ ਦਾ ਖੇਤ ਦੇ ਨਾਲ ਹੀ ਹੈ, ਬੜਾ ਵਧੀਆ ਜੋ ਇਹ ਆਰਗੈਨਿਕ ਖੇਤੀ ਕਰ ਰਿਹਾ। ਤਾਂ ਇਹਦੇ ਵਿੱਚ ਆਪਾਂ ਗੱਲਬਾਤ ਸਾਂਝੀ ਕਰਦੇ ਹਾਂ। ਤਾਂ ਇੱਧਰ ਉਹ ਲੰਬੀ ਝਾਤੀ ਮਾਰਦੇ ਆ ਕਿ ਇਹ ਪਾਲੇ ਹੋਏ ਗੰਨੇ ਅੱਜ ਉਹ ਬਾਈ ਦਿਨੇ ਰਾਤ ਇਹਦੇ ਤੇ ਪਹਿਰਾ ਦਿੰਦਾ ਜਾਂ ਘਰੋਂ ਉੱਠ ਕੇ ਸਵੇਰੇ ਸ਼ਾਮ ਇੱਥੇ ਕੰਮ ਕਰਨ ਆਉਂਦਾ। ਤਾਂ ਆਪਾਂ ਸਾਰੀ ਗੱਲਬਾਤ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਹਾਂਜੀ।
ਨਮਸਕਾਰ ਸਰ ਜੀ।
ਮਿੱਤਰ ਪਿਆਰੇ, ਸਭ ਤੋਂ ਪਹਿਲਾਂ ਅਸੀਂ ਤੁਹਾਡਾ ਨਾਮ ਜਾਣਨਾ ਚਾਹਾਂਗੇ।
ਮੇਰਾ ਨਾਮ ਪਰਮਦੇਵ ਸਿੰਘ ਹੈ, ਵੈਸੇ ਤਾਂ ਮੈਨੂੰ ਪਿੰਡ ਵਿੱਚ ਕਾਕਾ ਕਾਕਾ ਕਹਿੰਦੇ ਆ।
ਜੀ ਪਰਮਦੇਵ ਜੀ, ਹੋਰ ਸੁਣਾਓ, ਕੀ ਹਾਲ?
ਬਹੁਤ ਵਧੀਆ ਜੀ, ਤੁਸੀਂ ਆਪਣੇ ਸੁਣਾਓ ਜੀ।
ਅਸੀਂ ਅੱਜ ਲੱਖੇ ਕੜਾਹੀਆਂ ਨੂੰ ਜਾ ਰਹੇ ਸੀ।
ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਹੈ ਜੀ, ਜਿਹੜਾ ਤੁਸੀਂ ਆ ਕੇ ਤੇ ਸਾਡਾ ਪਰਿਚੈ ਲੈਣ ਲੱਗੇ ਹੋ ਜੀ।
ਹਾਂ ਪਰਮਦੇਵ ਜੀ, ਇਹ ਤਾਂ ਕੁਦਰਤੀ ਸਬੱਬੀ ਮੇਲ ਸੀ ਕਿ ਲੰਘ ਚੱਲੇ ਸੀ ਕਿ ਆਹ ਤੁਹਾਡਾ ਜਿਹੜਾ ਨਾ ਸਾਨੂੰ ਲੱਗਿਆ ਕਿ ਤੁਹਾਡਾ ਜਿਹੜਾ ਕਮਾਦ ਮਿਹਨਤ ਵਾਲੀ ਖੇਤੀ ਇਹ ਦਿਖਾਈ ਜਾਵੇ, ਤਾਂ ਅਸੀਂ ਇਹ ਜਾਣਨਾ ਚਾਹਾਂਗੇ ਪਰਮਦੇਵ ਜੀ ਵੀ ਕਿੰਨੀ ਕੁ ਮਿਹਨਤ ਇਹਦੇ ਤੇ ਲੱਗਦੀ ਹੈ?
ਇਹ ਮਿਹਨਤ ਤਾਂ ਫਿਰ ਲਗਭਗ ਤੁਹਾਨੂੰ ਪਤਾ ਹੀ ਹੈ ਜੀ, ਜ਼ਿਮੀਂਦਾਰ ਕਿਸਾਨਾਂ ਨੂੰ ਤਾਂ ਮਿਹਨਤ ਕਰਨੀ ਪੈਂਦੀ ਹੈ ਔਰ ਹਰ ਫਸਲ ਨੂੰ ਪੁੱਤਾਂ ਵਾਂਗ ਪਾਲਣਾ ਪੈਂਦਾ ਹੈ। ਜਿਹੜੇ ਧਾਈ ਝੋਨਾ ਹੈ, ਉਹ ਤਾਂ ਤੁਹਾਨੂੰ ਪਤਾ ਹੀ ਹੈ ਕਈ ਵਾਰੀ ਵੀ ਵੈਸੇ ਹੀ ਹੋ ਜਾਂਦੇ ਆ, ਪਰ ਇਹਨਾਂ ਵਿੱਚ ਸਾਨੂੰ 24 ਘੰਟੇ ਰਹਿਣਾ ਪੈਂਦਾ ਹੈ।
ਜੀ।
ਹਾਂ।
ਤਾਂ ਸਵਾਲ ਕਾਕਾ ਬਾਈ ਜੀ ਇਹ ਹੈ ਕਿ ਬਈ ਤੁਸੀਂ ਘਰ ਵੀ ਤੁਹਾਡਾ ਜਿਹੜਾ ਹੈਗਾ ਨਾਲ ਗੁਆਂਢੀ ਨੇ, ਤਾਂ ਪਿੰਡ ਵੀ ਬਿਲਕੁਲ ਨਾਲ ਹੈ, ਰਸਤਾ ਵੀ ਨਾਲ ਹੈ, ਤਾਂ ਕੀ ਇਹ ਖੇਤੀ ਬੜੀ ਸੋਹਣੀ ਹੈ? ਗੰਨਾ ਜਿਵੇਂ ਕਹਿੰਦੇ ਆ ਪਹਿਲਾਂ ਪੱਟ ਕੇ ਚੂਪ ਲੈਂਦੇ ਸੀ, ਤਾਂ ਪਿੰਡ ਦੇ ਨਾਲ ਹੈ।
ਹਾਂਜੀ, ਹਾਂਜੀ।
ਮੈਂ ਦੇਖ ਰਿਹਾ ਸੀ ਕੁਛ ਕਮਾਂਦ ਦੇ ਪਾਂਦ ਜੇ ਟੁੱਟੇ ਪਏ ਆ, ਕੀ ਇਹ ਤੁਸੀਂ ਆਪ ਤੋੜਿਆ, ਕੀ ਲੱਗ ਰਿਹਾ ਜੀ ਤੁਹਾਡਾ?
ਨਹੀਂ ਜੀ, ਇਹ ਅੱਜ ਤਾਂ ਵੈਸੇ ਹੀ ਤੁਸੀਂ ਅੱਜ ਆਏ ਹੋ, ਬਾਕੀ ਕਈ ਵਾਰੀ ਨਾ ਕਮਾਦ ਸਾਡਾ ਗੰਨਾ ਟੁੱਟਦਾ ਰਹਿੰਦਾ ਹੈ।
ਜੀ।
ਪਹਿਲਾਂ ਵੀ ਟੁੱਟਿਆ ਸੀ, ਪਰ ਹੁਣ ਵੀ ਅੱਜ ਹੀ ਰਾਤ ਨੂੰ ਟੁੱਟਿਆ ਹੈ। ਪੰਜ ਛੇ ਗੰਨੇ ਜਿਹੜੇ ਆ ਤੋੜੇ ਗਏ ਆ।
ਪੰਜ ਛੇ ਗੰਨੇ?
ਹਾਂਜੀ, ਹਾਂਜੀ।
ਠੀਕ ਹੈ।
ਆ ਲੰਘਦੇ ਟੱਪਦੇ ਕੋਈ ਹੁੰਦੇ ਆ ਸ਼ਰਾਰਤੀ ਅਨਸਰ ਜਾਂ ਨਸ਼ੇ ਪੱਤੇ ਵਾਲੇ।
ਜੀ।
ਇਹ ਹਰਕਤਾਂ ਕਰਦੇ ਹੀ ਆ।
ਜੀ।
ਹਾਂ, ਜਦੋਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਅਸੀਂ ਖੇਤ ਵਿੱਚ ਹੁੰਨੇ ਆ, ਤਾਂ ਰਾਤ ਨੂੰ ਕੁਝ ਸਮੇਂ ਘਰ ਵੀ ਜਾਣਾ ਪੈਂਦਾ ਹੈ।
ਜੀ, ਪਰਮਦੇਵ ਜੀ, ਤੁਸੀਂ ਗੱਲ ਕੀਤੀ ਕਿ ਪੰਜ ਗੰਨੇ ਟੁੱਟ ਗਏ, ਤਾਂ ਕਹਿਣ ਦਾ ਮਤਲਬ ਇਹ ਹੈ ਵੀ ਤੁਸੀਂ ਇੰਨੀ ਮਿਹਨਤ ਕਰਦੇ ਹੋ, ਜਦੋਂ ਇਸ ਤਰ੍ਹਾਂ ਦੇ ਕੋਈ ਹਰਕਤ ਕਰਦਾ ਤੇ ਤੁਹਾਡੇ ਮਨ ਨੂੰ ਕੀ ਠੇਸ ਪਹੁੰਚਦੀ?
ਸਾਡੇ ਮਨ ਤੋਂ ਸਵੇਰੇ ਆ ਕੇ ਦੇਖਿਆ ਪਾਂਦਾਂ ਨੂੰ ਤਾਂ ਬਹੁਤ ਠੇਸ ਤਾਂ ਪਹੁੰਚਦੀ ਹੈ, ਕਿਉਂਕਿ ਅਸੀਂ ਇਸ ਫਸਲ ਨੂੰ ਪੁੱਤਾਂ ਵਾਂਗ ਪਾਲਦੇ ਹਾਂ।
ਹਾਂ।
ਜੇਕਰ ਕੋਈ ਸਾਡੇ ਕੋਲੋਂ ਲੰਘਦਾ ਟੱਪਦਾ ਵੈਸੇ ਗੰਨਾ ਮੰਗ ਲਏ, ਤਾਂ ਸਾਨੂੰ ਉਹ ਮਹਿਸੂਸ ਨਹੀਂ ਹੁੰਦਾ।
ਜੀ।
ਜੋ ਚੀਜ਼ ਚੋਰੀ ਹੁੰਦੀ ਹੈ ਨਾ, ਉਹ ਬਹੁਤ ਜ਼ਿਆਦਾ ਮਹਿਸੂਸ ਹੁੰਦੀ ਹੈ। ਵੈਸੇ ਕੋਈ ਮੰਗ ਲੈ ਤਾਂ ਭਾਵੇਂ ਅਸੀਂ 10 ਗੰਨੇ ਦੇ ਦਈਏ, ਉਹ ਸਾਨੂੰ ਕੋਈ ਮਹਿਸੂਸ ਨਹੀਂ ਹੁੰਦੇ, ਕਿਉਂਕਿ ਉਹਨੂੰ ਜ਼ਰੂਰਤ ਹੁੰਦੀ ਹੈ।
ਸ਼ਰਾਰਤੀ ਅਨਸਰ ਤੇ ਕਿਸੇ ਤੇ ਕੋਈ ਹੈ ਸ਼ੱਕ ਸ਼ੁਬਾ ਬਈ ਇਸ ਤਰ੍ਹਾਂ ਦੀ ਚੋਰੀ, ਅੱਜ ਦੀ ਚੋਰੀ ਇਹ ਕੀਤੀ, ਇਹ ਬੜਾ ਵੱਡਾ ਹੈਗਾ ਚੋਰ ਬਣਾ ਦਿੰਦੀ?
ਇਹ ਵੈਸੇ ਤਾਂ ਤੁਹਾਨੂੰ ਪਤਾ ਹੀ ਹੈ, ਜਿਹੜੇ ਚੋਰ ਮਤਲਬ ਲੰਘਦੇ ਟੱਪਦੇ ਸ਼ਰਾਰਤ ਕਰਦੇ ਆ, ਚੋਰੀ ਤਾਂ ਫਿਰ ਇੱਥੋਂ ਹੀ ਸਿੱਖਦੇ ਆ, ਗੰਨਾ ਜਾਂ ਖੱਖੜੀ ਜਾਂ ਸਬਜ਼ੀ ਤੋਂ ਹੀ।
ਹਾਂ। ਹਾਂ।
ਜੇਕਰ ਸਬਜ਼ੀ, ਗੰਨਾ ਚੋਰ ਇਹ ਚੀਜ਼ਾਂ ਕਰਨਗੇ ਤਾਂ ਉਸ ਤੋਂ ਬਾਅਦ ਫਿਰ ਵੱਡੇ ਵੱਡੇ ਕਾਂਡ ਕਰਦੇ ਆ।
ਜੀ।
ਕਿਉਂਕਿ ਇਹ ਪਹਿਲੀਆਂ ਚੀਜ਼ਾਂ ਨੇ ਜਿਹੜੀਆਂ ਚੋਰੀ ਦੀਆਂ।
ਜੀ।
ਹਾਂ, ਜਿਹੜਾ ਇਸ ਚੀਜ਼ ਤੋਂ ਲੰਘਦਾ ਹੈ, ਫਿਰ ਉਹ ਵੱਡਾ ਚੋਰ ਹੀ ਬਣਦਾ ਹੈ। ਹੁਣ ਕੀ ਕਹਿ ਸਕਨੇ ਆ, ਜੇਕਰ ਅਸੀਂ ਰਾਤ ਨੂੰ ਇੱਥੇ ਰਹਿੰਦੇ ਆ ਜਾਂ ਰਾਖੀ ਕਰਦੇ ਆ, ਤੇ ਉਹਨਾਂ ਕੋਲ ਕਾਪੇ ਹਥਿਆਰ ਵੀ ਹੁੰਦੇ ਨੇ।
ਜੀ। ਜੀ।
ਹਾਂ।
ਅੱਛਾ, ਕਹਿਣ ਦਾ ਦਿਨੇ ਆਪ ਦੀ ਜਿਹਦੀ ਦੇਖਭਾਲ ਕਰਕੇ
ਹਾਂਜੀ, ਹਾਂਜੀ, ਮੈਂ ਸਾਰਾ ਦਿਨ ਹੀ ਆ, ਵੇਖੋ ਜੀ।
ਹਰਕਤ ਜਿਹੜੀ ਹੈ, ਇਹ ਰਾਤ ਨੂੰ ਫਿਰ ਹੋਈ ਹੈ ਜੀ?
ਹਾਂਜੀ, ਹਾਂਜੀ, ਇਹ ਅੱਜ ਰਾਤ ਦੀ ਹੋਈ ਹੈ।
ਜੀ।
ਮੈਂ 9-10 ਵਜੇ ਤੱਕ ਹੈਗਾ ਸੀ, ਉਸ ਤੋਂ ਬਾਅਦ ਚਲਾ ਗਿਆ ਘਰੇ, ਉਸ ਤੋਂ ਬਾਅਦ ਹੀ ਹੈ।
ਜੀ।
ਹਾਂ।
ਗੰਨੇ ਬੜੇ ਸੋਹਣੇ ਨੇ, ਇਹਦਾ ਕੱਦ ਕਿੰਨਾ ਕੁ, ਲੰਬਾਈ ਕਿੰਨੀ ਕੁ ਹੈ ਜੀ?
ਇਹਦਾ ਲਗਭਗ ਕੱਦ 6, 6.5 ਫੁੱਟ ਹੈਗਾ ਹੈ ਇਸ ਟਾਈਮ।
ਅੱਛਾ ਜੀ।
ਹਾਂ, ਤੇ ਫੁੱਟ ਡੇਢ ਹੋਰ ਵਧੇਗਾ।
ਜੀ।
ਹਾਂ।
ਤਾਂ ਇਹ ਫਿਰ ਤੁਸੀਂ ਮੰਨ ਲਓ
ਇਹ ਸਾਡੇ ਸਾਰੇ ਜੋ ਵੀ ਗੰਨਾ, ਜੋ ਵੀ ਵਿੱਚ ਫਸਲ ਹੈ, ਸਭ ਆਰਗੈਨਿਕ ਹੈ।
ਜੀ।
ਇਹਨੂੰ ਅਸੀਂ ਕੋਈ ਵੀ ਬਾਹਰ ਦੀ ਖਾਦ ਸਪਰੇਅ ਨਹੀਂ ਕਰਦੇ।
ਜੀ।
ਹਾਂ, ਅਸੀਂ ਆਪਣੀ ਘਰ ਦੀ ਬਣਾਈ ਦੀ ਏ, ਉਹੀ ਕਰੀ ਦੀ ਏ।
ਅੱਛਾ, ਇਹਦਾ ਫਿਰ ਤੁਸੀਂ ਜੂਸ ਬਣਾ ਕੇ ਵੇਚਦੇ ਹੋ ਕਿ ਇਹਦਾ ਆਪਣੇ ਗੁੜ ਬਣਾਉਂਦੇ ਹੋ ਜੀ?
ਨਹੀਂ, ਅਸੀਂ ਲਗਭਗ ਜੂਸ ਹੀ ਬਣਾਈ ਦਾ ਹੈ।
ਜੀ।
ਹਾਂ।
ਤਾਂ ਇਹ ਹੁਣ ਇਸ ਟਾਈਮ
ਸਾਨੂੰ 3 ਸਾਲ ਹੋ ਗਏ ਜੂਸ ਦਾ ਹੀ ਕੰਮ ਕਰੀਦਾ ਗਰਮੀਆਂ ਦੇ ਵਿੱਚ।
ਜੀ। ਤਾਂ ਇਸ ਖੇਤ ਦੇ ਵਿੱਚ ਵਿੱਚ ਆਹ ਛੋਟਾ ਅਮਰੂਦ ਵੀ ਪਾਲ ਰੱਖਿਆ।
ਹਾਂਜੀ, ਹਾਂਜੀ, ਇਹ ਹੁਣ ਇਸ ਤੋਂ ਬਾਅਦ ਅੱਗੇ ਤੋਂ ਅਸੀਂ ਅਮਰੂਦਾਂ ਦੇ ਵਿੱਚ ਖੇਤੀ ਕਰ ਰੱਖੀ ਹੈ।
ਜੀ।
ਹਾਂ, ਇਹ ਹਿਸਾਰ ਸਫੈਦਾ ਅਮਰੂਦ ਲਿਆਏ ਸੀ।
ਅੱਛਾ ਜੀ।
ਹਾਂ, ਸਾਨੂੰ ਬਹੁਤ ਵਧੀਆ ਬਾਗਬਾਨੀ ਕਰਨ ਦੇ ਵੀ ਸ਼ੌਂਕ ਹੈਗਾ। ਅਸੀਂ ਕਹਿੰਦੇ ਹਾਂ ਵੀ ਚੱਲ ਦੂਜੀਆਂ ਥਾਈਂ ਝੋਨੇ ਤੋਂ ਨਿਕਲ ਕੇ ਤੇ ਅਸੀਂ ਛੋਟੇ, ਵੱਡੇ ਜ਼ਿਮੀਂਦਾਰ ਤੇ ਕੰਮ ਕਰ ਨਹੀਂ ਸਕਦੇ, ਛੋਟੇ ਹੀ ਅਸੀਂ ਸਬਜ਼ੀ ਜਾਂ ਇਹਨਾਂ ਚੀਜ਼ਾਂ ਬਾਗਬਾਨੀ 'ਚ ਪੈ ਜਾਈਏ।
ਪਰਮਦੇਵ ਜੀ, ਇਹਦੀ ਸਾਂਭ ਸੰਭਾਲ ਤੇ ਇਹਦੇ ਨਾਲ ਜਿਹੜੀ ਖੁਰਾਕ ਕਹਿ ਲਓ ਜੀ, ਅੱਜ ਕੱਲ ਕਿੰਨੀ ਕੁ ਤੁਸੀਂ ਜਿਹਨੂੰ ਖਾਦ ਕਹਿ ਲਓ ਪਾਉਂਦੇ ਹੋ, ਜਿਹੜੀ ਦੂਜੀ ਜ਼ਹਿਰੀਲੀ ਖਾਦ ਪਾ ਰਹੇ ਹੋ ਕਿ ਆਪਦੀ ਤਿਆਰ ਕੀਤੀ ਖਾਦ ਪਾ ਰਹੇ ਹੋ?
ਨਹੀਂ ਜੀ, ਅਸੀਂ ਇਹਨੂੰ ਪਹਿਲਾਂ ਰੂੜੀ ਪਾਈ ਸੀ।
ਜੀ।
ਗੋਬਰ ਜਿਹੜਾ ਰੂੜੀ ਹੈਗੀ, ਉਹ ਪਾਈ ਸੀ ਪਸ਼ੂਆਂ ਦੀ।
ਜੀ।
ਤੇ ਫਿਰ ਅਸੀਂ ਜੋ ਸਪਰੇਅ ਹੈਗੀ ਹੈ, ਹਾਂ, ਅਸੀਂ ਉਹ ਨਿੰਮ ਤੋਂ, ਅੱਕ ਤੋਂ, ਧਤੂਰੇ ਤੋਂ, ਉਹ ਅਸੀਂ ਆਪਣੀ ਆਪ ਤਿਆਰ ਕਰਕੇ ਤੇ ਕੀੜੇ ਵਾਸਤੇ ਉਹ ਪਾਈ ਦੀ ਹੈ।
ਠੀਕ ਹੈ ਜੀ।
ਹਾਂ,
ਇਹਦਾ ਮਤਲਬ ਪਰਮਦੇਵ ਜੀ, ਜੇ ਦੂਜਾ ਜ਼ਹਿਰ ਪਾਣੇ ਸਿਹਤ ਲਈ ਨੁਕਸਾਨ ਹੈ।
ਹਾਂਜੀ, ਹਾਂਜੀ।
ਤੇ ਜੂਸ ਹੀ ਬੜਾ ਵਧੀਆ।
ਬਿਲਕੁਲ ਜੀ, ਬਹੁਤ ਵਧੀਆ ਹੈ ਗੰਨਾ। ਵੇਖੋ ਜੀ, ਤੁਸੀਂ ਆਪਣੇ ਆਪ ਹੀ ਵੇਖੋ, ਗੰਨੇ ਦੀ ਬਹੁਤ ਵਧੀਆ ਸ਼ਾਈਨਿੰਗ ਹੈ।
ਪੂਰਾ ਲਾਲ ਸੁਰਖੀ।
ਹਾਂ, ਹਾਂ, ਲਾਲ ਸੁਰਖ ਹੈ, ਬਿਲਕੁਲ ਇਹਨੂੰ ਕਾਣ ਹੈ ਨਹੀਂ।
ਇਸ ਕੁਆਲਿਟੀ ਦਾ ਨਾਮ ਕੀ ਹੈ?
ਇਹ ਹੈ ਜੀ 85।
85 ਗੰਨਾ।
ਹਾਂਜੀ, ਹਾਂਜੀ।
ਵਾਹ ਜੀ ਵਾਹ। ਤਾਂ ਤੁਸੀਂ ਘਰਾਂ ਵਿੱਚ ਖੰਡ ਯੂਜ਼ ਕਰਦੇ ਹੋ, ਗੁੜ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਖੰਡ ਗੁੜ ਤਾਂ ਜੇਕਰ ਸਾਰੇ ਕਿਸਾਨ ਕੋਈ ਥੋੜੀ ਬਹੁਤਾ ਗੰਨਾ ਬੀਜਣ, ਹੁਣ ਤਾਂ ਆਪਣੇ ਲਾਗੇ ਹੀ ਲੱਗ ਗਿਆ।
ਕਿੱਲਾ ਕਿੱਲਾ ਜਾਂ 4-4 ਕਨਾਲਾਂ?
2-2 ਕਨਾਲਾਂ ਹੀ ਬੀਜ ਲੈਣ, ਆਪਣੇ ਆਪਣੇ ਘਰ ਨੂੰ ਦਾ ਬਣਾ ਲੈਣ, ਜ਼ਿਆਦਾ ਨਾ ਬਣਾਣ ਤਾਂ ਇਹ ਕਨਾਲ 2 ਕਨਾਲਾਂ ਬਣਾ ਕੇ, ਇੱਥੇ ਹੁਣ ਤਾਂ ਵੇਲਣੇ ਲਾਗੇ ਹੀ ਲੱਗੇ ਹੋਏ ਆ, ਉੱਥੋਂ ਗੁੜ ਕਢਾਣ ਤੇ ਖੰਡ ਯੂਜ਼ ਨਹੀਂ ਕੀਤੀ ਜਾਏਗੀ। ਆਹ ਜਿਹੜੀਆਂ ਸ਼ੂਗਰ ਵਗੈਰਾ ਇਹਨਾਂ ਚੀਜ਼ਾਂ।
ਮੈਨੂੰ ਤਾਂ ਤੁਸੀਂ ਸੁਝਾਅ ਇੱਕ ਵਧੀਆ ਦੱਸਿਆ ਕਿ ਬਈ ਜੇ ਹਰ ਕਿਸਾਨ ਕਿੱਲਾ ਕਿੱਲਾ ਬੀਜੇ ਤੇ ਆਹ ਸੈਦੇ ਕੋਲ ਦੇਸ ਰਾਜ ਭੱਟੀ ਨੇ ਨਵਾਂ ਕੋਹਲੂ ਲਾਇਆ ਬੜਾ ਵਧੀਆ।
ਹਾਂਜੀ।
ਉੱਥੇ ਗੁੜ ਵੀ ਆਪਾਂ ਜਿਹੜਾ ਬਣਵਾ ਵੀ ਸਕਦੇ ਹਾਂ।
ਹਾਂਜੀ, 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 ਬਿਲਕੁਲ ਜੀ। ਇਹ
ਤਾਂ ਹੁਣ ਲਾਸਟ ਤੇ ਜਿਹੜੇ ਆਪਣੇ, ਜਿਹੜੇ ਤੁਹਾਡਾ ਰੋਡ ਤੇ ਖੇਤ ਹੈ, ਸੁਨੇਹਾ ਕੀ ਦੇਣਾ ਚਾਹੁੰਦੇ ਹੋ ਤੁਹਾਡੇ?
ਹਾਂਜੀ, ਹਾਂਜੀ। ਅਸੀਂ ਸੁਨੇਹਾ ਇਹ ਦੇਣਾ ਚਾਹੁੰਦੇ ਹਾਂ, ਜਿਹੜੇ ਰਾਹੀ ਪੰਧੀ ਚੋਰੀ ਕਰਦੇ ਆ ਜਾਂ ਮਤਲਬ ਗੰਨਾ ਤੋੜਦੇ ਆ, ਹਾਂਜੀ, ਜਾਂ ਕੋਈ ਸਬਜ਼ੀ ਤੋੜਦਾ ਹੈ, ਉਹਨੂੰ ਇਹ ਨਹੀਂ ਤੋੜਨੀ ਚਾਹੀਦੀ, ਉਹਨੂੰ ਮੰਗ ਲੈਣੀ ਚਾਹੀਦੀ ਹੈ।
ਜੀ।
ਕਿਸਾਨ ਬਹੁਤ ਵੱਡੇ ਦਿਲ ਵਾਲਾ ਹੈ।
ਜੀ।
ਜ਼ਿਮੀਂਦਾਰ ਕਿਸਾਨ ਬਹੁਤ ਵੱਡੇ ਦਿਲ ਵਾਲਾ ਹੈ, ਜੋ ਇੱਕ ਚੀਜ਼ ਮੰਗਦਾ ਉਹ ਚਾਰ ਦੇਣ ਨੂੰ ਤਿਆਰ ਹੈ।
ਜੀ।
ਪਰ ਮੰਗ ਤੇ ਲਓ।
ਜੀ।
ਕਿਸੇ ਦਾ ਨੁਕਸਾਨ ਨਾ ਕਰੋ, ਕਿਸੇ ਦੇ ਦਿਲ ਤੇ ਠੇਸ ਨਾ ਪਹੁੰਚਾਓ।
ਜੀ।
ਇਹ ਕਮਾਦ ਤੋਂ ਨਾਲ ਤੁਹਾਨੂੰ ਦਿਖਾ ਰਹੇ ਹਾਂ।
ਧਨੀਆ ਵਿੱਚ।
ਪਰਮਦੇਵ ਵੀ ਉੱਥੇ ਖੜੇ ਨੇ। ਤਾਂ ਇੱਧਰ ਇਹ ਚਿੱਟੇ ਫੁੱਲਾਂ ਵਾਲੇ, ਜਿਹਨੂੰ ਆਪਾਂ ਮੂਲੀ ਤੋਂ ਤਿਆਰ ਹੋ ਕੇ ਬਾਅਦ ਮੋਂਗਰੇ ਕਹਿੰਦੇ ਆ। ਤਾਂ ਪਰਮਦੇਵ ਜੀ, ਇਹਦੇ ਬਾਰੇ ਵੀ ਮੰਨ ਲਓ ਜਾਣਕਾਰੀ, ਇਹ ਜਿਹੜਾ ਹੈਗਾ ਚਟਣੀ ਬਣਾਉਣ ਦੇ, ਮੋਂਗਰੇ ਜਾਂ ਸਬਜ਼ੀ ਬਣਾਉਣ ਦੇ ਕੰਮ ਆ ਰਹੇ, ਮਹਿੰਗਾ ਬਹੁਤ ਬਾਜ਼ਾਰ ਵਿੱਚ ਨੇ, ਠੀਕ ਹੈ।
ਜੇਕਰ ਇਹ ਮੇਰੇ ਕੋਲ ਤਾਂ ਬਸ ਥੋੜੇ ਜਿਹੇ ਬੂਟੇ ਆ, 10-15 ਬੂਟੇ ਹੀ। ਜੀ। ਹਾਂ, ਇਹਨੂੰ ਬਹੁਤ ਮੋਂਗਰਾ ਵੇਖੋ ਲੱਗਿਆ ਹੈ। ਹਾਂਜੀ। ਇਹ ਬਿਲਕੁਲ ਆਰਗੈਨਿਕ ਹੈ।
ਠੀਕ ਹੈ ਜੀ।
ਇਹਨੂੰ ਕੋਈ ਕਿਸੇ ਤਰੀਕੇ ਦੀ, ਕਿਸੇ ਕਿਸਮ ਦੀ ਅਸੀਂ ਖਾਦ ਸਪਰੇਅ ਜਿਹੜੀ ਹੈਗੀ ਹੈ ਬਾਜ਼ਾਰ ਵਾਲੀ ਨਹੀਂ ਪਾਈ। ਜੀ। ਹਾਂ। ਠੀਕ। ਤੇ ਇਹਦਾ ਵੇਖੋ ਜੀ, ਆਹ ਕਿੰਨੇ ਮੋਂਗਰੇ ਲੱਗੇ ਹੋਏ ਆ।
ਮਤਲਬ ਭਰਿਆ ਪਿਆ।
ਭਰਿਆ ਪਿਆ। ਹਾਂ, ਹਾਂ। ਇਹ 10-15 ਬੂਟੇ ਵੀ ਜਿਹੜਾ ਹਰ ਘਰ ਲਾਵੇ ਨਾ, ਹਾਂ, ਤੇ ਇਹ ਜਿਹੜੀ 25-30 ਰੁਪਏ ਦੀ ਬੂਟੀ ਆਪਾਂ ਨੂੰ ਬਾਜ਼ਾਰ 'ਚ ਮਿਲ ਰਹੀ ਹੈ, ਹਾਂ, ਹਾਂ। ਇਹ ਬਿਲਕੁਲ ਆਪਾਂ ਨੂੰ 5 ਰੁਪਏ, 7 ਰੁਪਏ ਮਿਲੇ। ਜੀ। ਕਿਉਂਕਿ ਜਿਨ੍ਹਾਂ ਦੀ ਜ਼ਮੀਨ ਹੈਗੀ, ਉਹਨਾਂ ਨੂੰ ਤਾਂ ਮਾੜਾ ਮੋਟਾ ਕਰਨਾ ਚਾਹੀਦਾ ਹੈ। ਕਈ ਲੋਕ ਮੂਲੀ ਵਗੈਰਾ ਵੀ ਆਪਦੇ ਖੇਤ 'ਚ ਨਹੀਂ ਬੀਜਦੇ।
ਤਾਂ ਤੁਸੀਂ ਮੂਲੀਆਂ ਬੀਜੀਆਂ ਹੋਈਆਂ ਨੇ?
ਹਾਂਜੀ, ਹਾਂਜੀ।
ਮੂਲੀ ਵੇਖ ਲਿਆ, ਹੋਰ ਨਹੀਂ ਤੇ ਸ਼ਲਗਮ ਵੀ ਬੜੇ ਵਧੀਆ ਲੱਗਦੇ।
ਮੂਲੀ, ਸ਼ਲਗਮ ਮੇਰੇ ਕੋਲ ਲਗਭਗ ਸਾਰੀ ਵੈਰਾਈਟੀ ਹੈ। ਗੋਭੀ, ਮੂਲੀ, ਵੈਰਾਈਟੀ ਜੋ ਵੀ ਮੈਂ ਘਰ ਵਿੱਚ ਖਾਨਾ, ਸਭ ਆਰਗੈਨਿਕ ਚੀਜ਼ ਬੀਜੀ ਹੋਈ ਹੈ, ਉਹੀ ਖਾਈ ਦੀ ਹੈ। ਆ ਵੇਖੋ ਜੀ, ਸਾਡੇ ਆ ਗੋਭੀ ਹੈ ਜੀ।
ਕਿਆ ਬਾਤ। ਇਹ ਆਪਣੇ ਮੂਲੀ ਵੀ ਤੁਹਾਡੇ ਜਿਹੜਾ ਹੈਗਾ, ਇਹ ਦੇਸੀ ਲੱਗ ਰਹੀ ਹੈ ਜੀ।
ਹਾਂਜੀ, ਹਾਂਜੀ, ਇਹ ਸਾਡੇ ਕੋਲ ਮੂਲੀ ਹੈ ਜੀ ਦੇਸੀ। ਜੀ। ਇਹ ਬਹੁਤ ਵਧੀਆ ਮੂਲੀ ਹੈ ਜੀ। ਇਹ ਤੁਹਾਨੂੰ ਆ ਵੇਖੋ ਜੀ, ਛੋਟੀ ਜਿਹੀ ਮੂਲੀ, ਬਹੁਤ ਲੰਬੀ ਮੂਲੀ ਹੈ। ਜੀ। ਇਹ ਬਿਲਕੁਲ ਆਰਗੈਨਿਕ ਹੈ। ਜੀ। ਇਹਦਾ ਸਵਾਦ ਕੁਛ ਅਲੱਗ ਹੀ ਹੈ।
ਠੀਕ ਹੈ ਜੀ।
ਹਾਂ, ਬਾਜ਼ਾਰ ਦੀ ਮੂਲੀ ਖਾਓਗੇ, ਉਹ ਚੀਜ਼ ਅਲੱਗ ਹੈ। ਇਹ ਬਹੁਤ ਵਧੀਆ, ਇਹਦੇ ਪੱਤੇ ਵੀ ਬਹੁਤ ਵਧੀਆ ਨੇ। ਜੀ। ਇਹ ਵੀ ਹਰਬਲ ਨੇ। ਜੀ। ਜੇ ਮੂਲੀ ਚਾਰ ਪੰਜ ਪੱਤੇ ਵੀ ਪਾ ਲਓ ਨਾ, ਤੇ ਇਹਦੀ ਸਬਜ਼ੀ ਬਹੁਤ ਵਧੀਆ ਟੇਸਟੀ ਬਣਦੀ ਹੈ।
ਮਤਲਬ ਜਿਵੇਂ ਆਪਾਂ ਮੰਨ ਲਓ ਆਲੂ ਪਾਲਕ ਬਣਾਉਣੇ ਆ ਤਾਂ ਮੂਲੀ ਪਾਲਕ ਦਾ ਪੱਤਾ ਬਣਾ।
ਹਾਂਜੀ, ਹਾਂਜੀ, ਇਹ ਇੱਕ ਤਾਂ ਇਹਦੇ ਥੋੜਾ ਜਿਹਾ ਕੜਵਾਪਨ ਹੁੰਦਾ ਹੈ। ਜੀ। ਇਹ ਸਿਹਤ ਲਈ ਬਹੁਤ ਵਧੀਆ ਹੈ। ਜੀ। ਹਾਂ।
ਕਿਆ ਬਾਤ ਹੈ। ਤੇ ਅੱਛਾ, ਆਹ ਅੱਗੇ ਵੀ ਕੁਛ ਹੋਰ ਕੁਆਲਿਟੀ?
ਹਾਂਜੀ, ਹਾਂਜੀ, ਇਹ ਚੁਕੰਦਰ ਹੈ ਜੀ।
ਜੀ, ਚੁਕੰਦਰ।
ਹਾਂ, ਹਾਂ, ਲਾਲ ਚੁਕੰਦਰ।
ਕਿਆ ਬਾਤ ਹੈ, ਖੂਨ ਵੀ ਸਾਫ਼ ਕਰਦਾ।
ਹਾਂਜੀ, ਹਾਂਜੀ।
ਤਾਂ ਇਹ ਇੱਕ ਮਰਲੇ ਦੇ ਵਿੱਚ ਤੁਸੀਂ ਆ ਪਹਿਲਾਂ ਮੋਂਗਰੇ ਤੇ
ਇਹ ਸਾਡੇ ਕੋਲ ਲਗਭਗ 3.5 ਕਨਾਲਾਂ ਟੋਟਲ ਹੈ।
ਹਾਂ, ਮੋਂਗਰੇ, ਮੂਲੀ।
ਹਾਂ।
ਤੇ ਇਹ ਆ ਗਈ ਚੁਕੰਦਰ।
ਚੁਕੰਦਰ।
ਉਹ ਅਗਲੀ ਕਿਆਰੀ ਵਿੱਚ ਵੀ ਤੁਹਾਡਾ?
ਉਹ ਗਾਜਰਾਂ ਨੇ। ਜੀ। ਉਹ ਗਾਜਰ ਬੀਜ ਰੱਖੀ ਹੈ ਆਪਦੀ।
ਠੀਕ ਹੈ ਜੀ। ਤਾਂ ਦੋਸਤੋ, ਪਰਮਦੇਵ ਨੇ ਥੋੜੀ ਜਿਹੀ ਖੇਤ ਦੇ ਵਿੱਚ ਹੀ ਇੰਨੀ ਕੁ ਹੈ ਫਸਲ ਬੀਜੀ ਆ। ਤਾਂ ਪਰਮਦੇਵ ਜੀ, ਤੁਹਾਡਾ ਜੇ ਤੁਸੀਂ ਛੋਟੇ ਕਿਸਾਨ ਹੋ, ਵੱਡੇ ਕਿਸਾਨਾਂ ਨਾਲ ਹੀ ਮੇਲ ਹੁੰਦਾ, ਤਾਂ ਲਗਭਗ ਜੋ ਅੱਜ ਕੱਲ ਕਿਸਾਨ ਸੜਕਾਂ ਤੇ ਬੈਠਾ ਹੈ ਤੇ ਉਹ ਕਿਸਾਨ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਹਾਂਜੀ। ਉਹ ਜੀ ਅੱਜ ਜਗਜੀਤ ਡੱਲੇਵਾਲ ਨੂੰ 26 ਦਿਨ ਹੋ ਗਏ, ਮਰਨ ਵਰਤ ਤੇ ਪਿਆ ਜੀ। ਜੀ। ਸਾਰੇ ਕਿਸਾਨਾਂ, ਸਾਰੇ ਦੁਕਾਨਦਾਰ, ਮਜ਼ਦੂਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਉੱਥੇ ਜਾ ਕੇ ਵੱਧ ਤੋਂ ਵੱਧ ਚੜ੍ਹਾਈ ਕਰੋ ਤੇ ਜਾਓ ਤੇ ਉਹਦੀ ਸਿਹਤ ਦਾ ਵੀ ਧਿਆਨ ਰੱਖੋ ਤੇ ਉਹਨਾਂ ਦੇ ਨਾਲ ਸਾਥ ਵੀ ਦਿਓ ਜੀ।
ਜੀ।
ਹਾਂ, ਇਹ ਪਰਮਦੇਵ ਦਾ ਵੀ ਇੱਕ ਬੜਾ ਵੱਡਾ ਸੁਨੇਹਾ ਹੈ ਕਿ ਆਰਗੈਨਿਕ ਖੇਤੀ ਉਗਾਓ ਤੇ ਆਪਣੀਆਂ ਸਿਹਤਾਂ ਬਚਾਓ। ਨਾਲ ਨਾਲ ਜੋ ਕਿਸਾਨ ਜਥੇਬੰਦੀਆਂ ਦਾ ਉੱਧਰ ਧਰਨਾ, ਪ੍ਰੋਟੈਸਟ ਚੱਲ ਰਿਹਾ 25-26 ਦਿਨਾਂ ਤੋਂ, ਉਸ ਦੀ ਵੀ ਗੱਲ ਕੀਤੀ ਗਈ ਹੈ ਤੇ ਉੱਥੇ ਪਹੁੰਚ ਕੇ ਜੇ ਜਿੰਨਾ ਏਕਾ ਇਕੱਠ ਹੋਏਗਾ ਪੰਜਾਬ ਦਾ, ਤਾਂ ਓਨੀਆਂ ਹੀ ਸਰਕਾਰ ਨੂੰ ਜਿਹੜੀਆਂ ਚਪੇੜਾਂ ਪੈਣਗੀਆਂ ਤੇ ਇਹ ਮੰਗਾਂ ਜਿਹੜੀਆਂ ਜਲਦੀ, ਸਰਕਾਰਾਂ ਪਿਛਲੇ ਲੰਬੇ ਸਮੇਂ ਤੋਂ ਕਿਸਾਨਾਂ ਨੂੰ ਖਰਾਬ ਕਰ ਰਹੀਆਂ ਨੇ, ਤਾਂ ਜਿੰਨਾ ਇਕੱਠ ਹੋਏਗਾ, ਪੰਜਾਬ ਸਰਕਾਰ ਨੂੰ ਔਰ ਸੈਂਟਰ ਸਰਕਾਰ ਨੂੰ ਇਹ ਮੰਗਾਂ ਇੱਕ ਦਿਨ ਤਾਂ ਮੰਨਣੀਆਂ ਹੀ ਪੈਣੀਆਂ। ਮੈਂ ਅਸ਼ੋਕ ਲਾਧੂਕਾ ਤੋਂ, ਬਣੇ ਰਹੋ ਤੁਸੀਂ, ਦੇਖ ਰਹੇ ਹੋ ਫਾਜ਼ਿਲਕਾ ਰਾਜਨੀਤੀ ਚੈਨਲ। ਤਾਂ ਦੋਸਤੋ, ਇੱਥੇ ਗੱਲ ਇਹੀ ਹੈ ਕਿ ਆਪਾਂ ਖਾਦਾਂ ਸਪਰੇਆਂ ਤੋਂ ਬਿਨਾਂ ਵੀ ਉਹ ਸਮਾਂ ਲਿਆ ਸਕਦੇ ਹਾਂ, ਤਾਂ ਆਪਾਂ ਆਪਦੇ ਪਰਿਵਾਰ ਨੂੰ ਬਚਾ ਸਕਦੇ ਹਾਂ ਦਵਾਈਆਂ ਤੋਂ। ਤੇ ਤੁਸੀਂ ਜੁੜੇ ਹੋ ਫਾਜ਼ਿਲਕਾ ਰਾਜਨੀਤੀ ਚੈਨਲ ਨਾਲ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਉਹੀ ਲਸਣ ਹੈ ਜਿਹਦਾ ਅੱਜ ਕੱਲ੍ਹ ਦੁਕਾਨਦਾਰ ਰੇਟ ਜੇ 400 ਰੁਪਏ ਕਿਲੋ ਦੱਸਦਾ ਤਾਂ ਲੈਣ ਵਾਲਾ ਅੱਗੇ ਤੁਰ ਜਾਂਦਾ, ਤਾਂ ਜੇ ਉਸੇ ਹੀ ਰੇਟ ਨੂੰ ਦੂਜੇ ਤਰੀਕੇ ਬੋਲਦਾ ਭਾਈ 100 ਰੁਪਈਏ ਪਾਈਆ, ਤਾਂ ਫੇਰ ਦੁਕਾਨਦਾਰ ਕੋਲ ਜਿਹੜਾ ਗਾਹਕ ਖੜ੍ਹ ਜਾਂਦਾ, ਭਾਈ ਆਪਾਂ ਕਿਲੋ ਕੀ ਲੈਣਾ 400 ਦਾ, 100 ਰੁਪਏ ਦਾ ਪਾਈਆ ਹੀ ਲੈ ਚੱਲੀਏ।
ਫਤਿਹ।
ਤਾਂ ਦੋਸਤੋ, ਇੱਥੇ ਵੀ ਤੁਸੀਂ ਆਪਦੀ ਫਸਲ ਬੀਜ ਕੇ ਹੋਰ ਜੋ ਗਰੀਬ ਘਰ ਨੇ ਉਹ ਵੀ ਘੱਟ ਰੇਟ ਤੇ ਤੁਹਾਡੇ ਕੋਲ ਲੈ ਸਕਦੇ ਆ। ਲਾਲ ਰੰਗ ਦਾ ਸ਼ਲਗਮ, ਕਿਉਂਕਿ ਸਰ੍ਹੋਂ ਦਾ ਸਾਗ ਤਾਂ ਬਣਾ ਕੇ ਦੇਖਿਆ, ਸ਼ਲਗਮ ਦਾ ਸਾਗ ਜਿਹੜਾ ਖਾਣ ਨੂੰ ਆਨੰਦ ਹੋਰ ਹੀ ਆਉਂਦਾ। ਤਾਂ ਦੇਖ ਰਹੇ ਹੋ ਤੁਸੀਂ ਦੋਸਤੋ, ਇਹ ਪਰਮਦੇਵ ਦੇ ਖੇਤ ਤੋਂ ਆ ਕੇ ਤੁਸੀਂ ਜਿਹੜਾ ਹੈਗਾ ਲਾਲ ਸ਼ਲਗਮ ਵੀ ਤੇ ਹੋਰ ਜਿਹੜਾ ਹੈਗਾ ਦੇਸੀ ਆਰਗੈਨਿਕ ਦਾਣੇ, ਕਿਉਂਕਿ ਇੱਧਰ ਗੁਲਾਬੇ ਸਾਈਡ ਜੋ ਦਾਣਾ ਬੀਜਦੇ ਸੀ ਤੇ ਹਵਾ ਚੱਲਦੀ ਸੀ ਤਾਂ ਉੱਥੋਂ 5-5, 6-6 ਕਿਲੋਮੀਟਰ ਉਹ ਆਹੀ ਦਾਣੀਆਂ ਨੇ, ਆਹੀ ਦਾਣੇ ਨੇ ਜਿਹਦੀ ਖੁਸ਼ਬੂ ਆਉਂਦੀ ਹੈ ਜੀ, ਦੇਸੀ ਦਾਣੇ। ਉਹ ਪਰਮਦੇਵ ਜੋ ਉਹ ਗੰਨਿਆਂ ਦੇ ਪਾਂਦ ਸੀ, ਤਾਂ ਇਹ ਨਾਲ ਘਰ ਹੈ ਬਾਈ ਦਾ, ਉਹਦੇ ਨਾਲ ਵੀ ਗੱਲਬਾਤ ਸਾਂਝੀ ਕਰਦੇ ਆ। ਤਾਂ
ਲਓ ਜੀ ਗੁਰਮੀਤ ਸਿੰਘ।
ਅੱਛਾ ਗੁਰਮੀਤ ਸਿੰਘ ਜੀ, ਇਹ ਬਾਈ ਦੀ ਚੋਰੀ ਹੋਈ ਹੈ, ਘਰ ਤੁਹਾਡਾ ਵੀ ਨਾਲ ਹੈ, ਤਾਂ ਇਹ ਜਿਹੜੇ ਵੀਰ ਨੇ ਕੋਈ ਸ਼ਰਾਰਤ ਕੀਤੀ, ਕੀ ਕਹਿਣਾ ਚਾਹੋਗੇ?
ਹਾਂਜੀ, ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਜੀ।
ਗੱਲ ਇਹ ਵੀ ਰਾਤੀ 9 ਵਜੇ ਇੱਥੋਂ ਪੱਕੀ ਸੜਕ ਹੈ, ਨਾਲ ਢਾਣੀ ਹੈ।
ਜੀ।
ਤੇ ਲੰਘਿਆ ਮੋਟਰਸਾਈਕਲ ਤੇ ਕੋਈ।
ਜੀ।
ਤੇ ਗਰੀਬ ਬੰਦਾ ਹੈਗਾ ਹੈ, ਹਾਂ, ਸਾਰਾ ਦਿਨ ਮਿਹਨਤ ਕਰਦਾ ਹੈ।
ਜੀ।
ਪੰਜ ਸੱਤ ਗੰਨੇ ਟੁੱਟ ਗਏ ਨਾ।
ਜੀ।
ਤੇ ਇਹ ਬੜਾ ਮਾੜਾ ਹੈ, ਬੜਾ ਦੁੱਖ ਹੁੰਦਾ ਹੈ ਕਿ ਨਿੱਕੇ ਨਿੱਕੇ ਨੂੰ ਪਾਲ ਪਾਲ ਕੇ ਤੇ ਵੱਡਾ ਕੀਤਾ, ਬੰਨ੍ਹ ਕੇ ਤੇ ਬੜਾ ਸਾਰਾ ਮਿਹਨਤ ਕਰਦਾ ਸਾਰਾ ਦਿਨ। ਤੇ ਹੁਣ ਕੋਈ ਆਂਹਦਾ ਸੰਭਾਲ ਕੇ ਲੰਘੇ ਇੱਥੇ, ਤੇ ਇਹ ਕੰਮ ਨਾ ਕਰੇ।
ਜੀ।
ਠੀਕ ਹੈ, ਹਰ ਕਿਸੇ ਨੂੰ ਵਾਹੀ ਪਿਆਰੀ ਹੁੰਦੀ ਹੈ।
ਜੀ।
ਤੇ ਆਪ ਤੋਂ ਬੜੀ ਮਿਹਰਬਾਨੀ।